ਹਜ਼ਾਰ ਇੱਕੀ ਦਾ ਇਹ ਮਾਮਲਾ ਹੈ, ਜਿੱਥੇ ਮਾਸੂਮ Dilrose ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਦੱਸਦੇ ਕਿ ਗੁਆਂਢਣ ਦੇ ਵੱਲੋਂ ਢਾਈ ਸਾਲਾ ਬੱਚੀ ਦੇ Dilrose ਦੇ ਨਾਲ ਜੋ ਕੀ ਹੈ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤਾਂ ਕਤਲ ਤੋਂ ਬਾਅਦ ਜ਼ਮੀਨ ਦੇ ਵਿੱਚ ਉਸ ਦੀ ਲਾਸ਼ ਦਬ ਦਿੱਤੀ ਗਈ ਸੀ। ਤਾਂ ਅੱਜ ਲੁਧਿਆਣਾ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਤਾਂ ਕਾਤਲ ਨੀਲਮ ਨੂੰ ਦੱਸ ਦਈਏ ਕਿ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਗੁਆਂਢਣ ਕਾਤਲ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਵੱਡਾ ਫੈਸਲਾ ਲੁਧਿਆਣਾ ਕੋਰਟ ਦਾ ਸਾਹਮਣੇ ਆਇਆ। ਤਾਂ ਮਾਸੂਮ Dilrose ਦੀ ਕਾਤਲ ਨੂੰ ਸਜ਼ਾ-ਏ-ਮੌਤ ਦਿੱਤੀ ਜਾਵੇਗੀ। ਤਾਂ ਦੱਸ ਦਈਏ ਕਿ ਕਤਲ ਤੋਂ ਬਾਅਦ ਜ਼ਮੀਨ ਦੇ ਵਿੱਚ ਮਾਸੂਮ ਬੱਚੀ ਦੀ ਲਾਸ਼ ਦਬ ਦਿੱਤੀ ਗਈ ਸੀ। ਤੇ ਲੁਧਿਆਣਾ ਕੋਰਟ ਦੇ ਵੱਲੋਂ ਆਖਿਰਕਾਰ ਇਹ ਫੈਸਲਾ ਸੁਣਾ ਦਿੱਤਾ ਗਿਆ। ਤਾਂ ਫਾਂਸੀ ਦੀ ਸਜ਼ਾ ਇਹ ਫੈਸਲਾ ਸੁਣਾਇਆ ਗਿਆ। ਤਾਂ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ Dilrose ਮਾਸੂਮ Dilrose ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਬੇਰਹਿਮੀ ਦੇ ਨਾਲ ਦੱਸਦੇ ਕਿ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਇਸ ਗੁਆਂਢਣ ਦੇ ਵੱਲੋਂ ਇਸ ਕਾਰੇ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਅੱਜ ਲੁਧਿਆਣਾ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ, ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਤਾਂ ਕਤਲ ਤੋਂ ਬਾਅਦ ਜ਼ਮੀਨ ਦੇ ਵਿੱਚ ਇਸ ਬੱਚੀ ਦੀ ਲਾਸ਼ ਦਬਾ ਦਿੱਤੀ ਗਈ ਸੀ। ਤਾਂ ਅੱਜ ਲੁਧਿਆਣਾ ਕੋਰਟ ਦੇ ਵੱਲੋਂ ਢਾਈ ਸਾਲਾ ਬੱਚੇ ਦੀ ਮੌਤ ਦੇ ਮਾਮਲੇ ਦੇ ਵਿੱਚ, ਕਤਲ ਦੇ ਮਾਮਲੇ ਦੇ ਵਿੱਚ ਸਜ਼ਾ ਮੌਤ, ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਲੁਧਿਆਣਾ ਕੋਰਟ ਦਾ ਇਹ ਵੱਡਾ ਫੈਸਲਾ, ਕਾਤਲ ਨੂੰ ਹੁਣ ਫਾਂਸੀ ਦੀ ਸਜ਼ਾ ਹੋਵੇਗੀ। ਦੱਸ ਦਈਏ ਕਿ ਲੁਧਿਆਣਾ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਹੈ। ਤਾਂ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਬੱਚੀ Dilrose ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ, ਪ੍ਰਦਰਸ਼ਨ ਕੀਤੇ ਗਏ, ਰੋਸ ਮੁਜ਼ਾਹਰੇ ਕੀਤੇ ਗਏ। ਤੇ ਜਿਸ ਕਦਰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ, ਤੇ ਜਿਸ ਨੂੰ ਮੁੱਖ ਰੱਖਦਿਆਂ ਲੁਧਿਆਣਾ ਕੋਰਟ ਦੇ ਵੱਲੋਂ ਸਜ਼ਾ ਮੌਤ ਸੁਣਾਈ ਗਈ ਹੈ। ਤਾਂ ਦੱਸ ਦਈਏ ਕਿ ਮਾਸੂਮ Dilrose ਦੀ ਕਾਤਲ ਨੂੰ ਹੁਣ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਤਾਂ ਲੁਧਿਆਣਾ ਕੋਰਟ ਦਾ ਇਹ ਵੱਡਾ ਫੈਸਲਾ ਸਾਹਮਣੇ ਆਇਆ ਹੈ, ਜਿੱਥੇ Dilrose ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਜ਼ਮੀਨ ਦੇ ਵਿੱਚ ਉਸ ਦੀ ਲਾਸ਼ ਦਬ ਦਿੱਤੀ ਗਈ ਸੀ। ਇਸ ਪੁਰਾਣੇ ਮਾਮਲੇ ਦੇ ਵਿੱਚ ਜਿੱਥੇ ਮਾਸੂਮ ਦਾ ਕਤਲ ਕੀਤਾ ਗਿਆ ਸੀ, ਤਾਂ ਅੱਜ ਕਾਤਲ ਨੀਲਮ ਨੂੰ ਲੁਧਿਆਣਾ ਕੋਰਟ ਦੇ ਵੱਲੋਂ ਸਜ਼ਾ ਮੌਤ ਸੁਣਾਈ ਗਈ ਸੀ। ਤਾਂ ਗੁਆਂਢਣ ਨੇ ਹੀ ਢਾਈ ਸਾਲਾ ਬੱਚੀ Dilrose ਦਾ ਕਤਲ ਕੀਤਾ ਸੀ। ਤਾਂ ਕਿਡਨੈਪ ਕਰਕੇ ਸਭ ਤੋਂ ਪਹਿਲਾਂ ਉਸ ਨੂੰ ਬਹਿਲਾ ਫੁਸਲਾ ਕੇ ਆਪਣੇ ਨਾਲ ਲੈ ਗਈ ਸੀ ਇਹ ਗੁਆਂਢਣ, ਤਾਂ ਜਿਸ ਤੋਂ ਬਾਅਦ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਕਤਲ ਤੋਂ ਬਾਅਦ ਉਸ ਦੀ ਲਾਸ਼ ਨੂੰ ਹੀ ਜ਼ਮੀਨ ਦੇ ਵਿੱਚ ਦੱਬ ਦਿੱਤਾ ਗਿਆ ਸੀ। ਤਾਂ ਜਿਸ ਤੋਂ ਬਾਅਦ ਲਗਾਤਾਰ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ, ਰੋਸ ਮੁਜ਼ਾਹਰੇ ਕੀਤੇ ਗਏ। ਤਾਂ ਅੱਜ ਲੁਧਿਆਣਾ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ, ਸਜ਼ਾ ਮੌਤ ਕਰਾਰ ਕਰ ਦਿੱਤੀ ਗਈ ਹੈ, ਤਾਂ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਤਾਂ ਲੁਧਿਆਣਾ ਕੋਰਟ ਦਾ ਇਹ ਵੱਡਾ ਫੈਸਲਾ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ। ਤਾਂ ਦੱਸ ਦਈਏ ਕਿ ਫਾਂਸੀ ਦੀ ਸਜ਼ਾ ਹੁਣ ਸੁਣਾਈ ਗਈ ਹੈ। ਤਾਂ ਦੋ ਸਾਲ ਪਹਿਲਾਂ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ ਗਿਆ ਸੀ, ਤਾਂ ਜਿਸ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਬਹਿਲਾ ਫੁਸਲਾ ਕੇ ਬੱਚੀ ਨੂੰ ਆਪਣੇ ਨਾਲ ਲੈ ਗਈ ਸੀ ਗੁਆਂਢਣ, ਤਾਂ ਜਿਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਵਧੇਰੀ ਜਾਣਕਾਰੀ ਲਈ ਸਿੱਧਾ ਰੁਖ ਕਰਾਂਗੇ, ਨਵੀਨ ਸ਼ਰਮਾ ਸਾਡੇ ਨਾਲ ਜੁੜੇ ਹੋਏ ਨੇ। ਜੀ ਨਵੀਨ, ਅੱਜ ਵੱਡਾ ਫੈਸਲਾ ਲੁਧਿਆਣਾ ਕੋਰਟ ਦੇ ਵੱਲੋਂ ਸੁਣਾ ਦਿੱਤਾ ਗਿਆ, ਕੀ ਕੁਝ ਤਰਕ ਇੱਥੇ ਰੱਖਿਆ ਗਿਆ?
ਉਹ ਬਿਲਕੁਲ ਕਾਫੀ ਵੱਡਾ ਫੈਸਲਾ ਅਦਾਲਤ ਨੇ ਇਹ ਸੁਣਾਇਆ, ਕਿਉਂਕਿ ਪਰਿਵਾਰ ਸ਼ੁਰੂ ਤੋਂ ਹੀ ਫਾਂਸੀ ਦੀ ਮੰਗ ਕਰ ਰਿਹਾ ਸੀ। ਜਿਸ ਤਰ੍ਹਾਂ ਦੇ ਨਾਲ ਇਹ ਅੱਜ ਤਸਵੀਰਾਂ ਨੇ ਪਰਿਵਾਰ ਦੀਆਂ, ਕਿਉਂਕਿ ਅੱਖਾਂ ਦੇ ਵਿੱਚ ਹੰਝੂ ਹੈ ਔਰ ਜਿਹੜੇ ਪੁਰਪਕਾਰ ਸਿੰਘ ਘੁੰਮਣ ਜਿਹੜੇ ਵਕੀਲ ਨੇ, ਐਡਵੋਕੇਟ ਨੇ, ਕਿਉਂਕਿ ਲਗਾਤਾਰ ਤਰੀਕ ਤੇ ਤਰੀਕ ਪੈ ਰਹੀ ਸੀ। ਕੱਲ ਪਰਿਵਾਰ ਇਹੀ ਆਖ ਰਿਹਾ ਸੀ ਕਿ ਉਹ ਲਗਾਤਾਰ ਕੋਰਟ ਦੇ ਵਿੱਚ ਆ ਰਹੇ ਨੇ, ਸਵੇਰੇ ਨੌ ਵਜੇ ਉਹ ਕੋਰਟ ਦੇ ਵਿੱਚ ਆ ਜਾਂਦੇ ਨੇ ਜਦੋਂ ਸੁਣਵਾਈ ਹੁੰਦੀ ਹੈ ਔਰ ਜਿਹੜੀ ਦੋਸ਼ੀ ਨੇ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਪਰ ਤਰੀਕ ਅੱਗੇ ਨਿਕਲ ਜਾਂਦੀ ਹੈ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਫੈਸਲਾ ਆਇਆ, ਅਦਾਲਤ ਦੇ ਬਾਹਰ ਪਰਿਵਾਰ ਕਾਫੀ ਜਿਹੜਾ ਹੈ ਉਹ ਇੱਕ ਪਾਸੇ ਅੱਖਾਂ ਦੇ ਵਿੱਚ ਹੰਝੂ ਹੈ, ਦੁੱਖ ਵੀ ਹੈ, ਆਪਣੀ ਜਿਹੜੀ ਬੱਚੀ ਹੈ ਉਸ ਦਾ ਬੜੀ ਬੇਰਹਿਮੀ ਦੇ ਨਾਲ ਦਿਲਰੋਜ਼ ਦਾ ਕਤਲ ਕੀਤਾ ਗਿਆ ਸੀ ਅਠਾਈ ਨਵੰਬਰ ਵੀਹ ਸੌ ਇੱਕੀ ਨੂੰ, ਪਰ ਇੱਕ ਪਾਸੇ ਖੁਸ਼ੀ ਹੈ ਕਿ ਜਿਹੜਾ ਦੋਸ਼ਣ ਹੈ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਸੋ ਅਦਾਲਤ ਨੇ ਅੱਜ ਫਾਂਸੀ ਦੀ ਸਜ਼ਾ ਸੁਣਾਈ ਹੈ ਔਰ ਨਾਲ ਇਹ ਵੀ ਲਿਖਿਆ ਅਦਾਲਤ ਅਦਾਲਤ ਵੱਲੋਂ ਕਿ ਫਾਂਸੀ ਦੇਣ ਤੋਂ ਬਾਅਦ ਜਦ ਤੱਕ ਉਸਦੇ ਪ੍ਰਾਣ ਨਹੀਂ ਨਿਕਲਦੇ ਤਦ ਤੱਕ ਉਹ ਫਾਂਸੀ ਦੇ ਇਸੇ ਤਰ੍ਹਾਂ ਉਸ ਨੂੰ ਲਟਕਾਇਆ ਲਟਕਾਇਆ ਰੱਖਿਆ ਜਾਵੇ। ਸੋ ਇਹ ਕਾਫੀ ਵੱਡਾ ਫੈਸਲਾ ਕਿਉਂਕਿ ਦੇਸ਼ ਦੇ ਵਿੱਚ ਇਹ ਜਿਸ ਤਰ੍ਹਾਂ ਦੇ ਨਾਲ ਇਹ ਫੈਸਲਾ ਆਇਆ, ਇੱਕ ਮਹਿਲਾ ਨੂੰ ਜਿਹੜੀ ਦੋਸ਼ਣ ਹੈ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ, ਕਿਉਂਕਿ ਇੱਕ ਮਾਸੂਮ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਉਸ ਦੀ ਕਤਲ ਕਰਨ ਤੋਂ ਬਾਅਦ ਉਸ ਨੂੰ ਜ਼ਮੀਨ ਦੇ ਵਿੱਚ ਦੱਬ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਸੀ ਔਰ ਕੁਝ ਘੰਟਿਆਂ ਬਾਅਦ ਇਸ ਨੂੰ ਦੋਸ਼ਣ ਨੀਲਮ ਨੂੰ ਫੜ ਲਿਆ ਸੀ ਔਰ ਅੱਜ ਦੋ ਸਾਲ ਦੇ ਕਰੀਬ, ਕਿਉਂਕਿ ਵੀਹ ਸੌ ਇੱਕੀ ਬਾਈ ਅੱਜ ਤੇ ਦੋ ਦੋ ਤਿੰਨ ਸਾਲ ਦੇ ਕਰੀਬ ਇਸ ਫੈਸਲੇ ਨੂੰ ਹੋ ਗਿਆ। ਅੱਜ ਜਿਸ ਤਰ੍ਹਾਂ ਦੇ ਨਾਲ ਤਰੀਕਾਂ ਤੇ ਤਰੀਕਾਂ ਪੈ ਰਹੀਆਂ ਸੀ, ਕਿਉਂਕਿ ਪਰਿਵਾਰ ਲਗਾਤਾਰ ਕੋਰਟ 'ਚ ਆ ਰਿਹਾ ਸੀ, ਪਰ ਅੱਜ ਫੈਸਲਾ ਆਉਣ ਤੋਂ ਬਾਅਦ ਇੱਕ ਪਾਸੇ ਪਰਿਵਾਰ ਉਸ ਵਕੀਲ ਦਾ ਵੀ ਸ਼ੁਕਰੀਆ ਅਦਾ ਕਰ ਰਿਹਾ, ਦੂਜੇ ਪਾਸੇ ਅੱਖਾਂ ਦੇ ਵਿੱਚ ਹੰਝੂ ਭਰ ਕੇ ਹੱਥਾਂ ਦੇ ਵਿੱਚ ਦਿਲਰੋਜ਼ ਦੀ ਫੋਟੋ ਫੜ ਕੇ ਅਦਾਲਤ ਦੇ ਬਾਹਰ ਉਸ ਨੂੰ ਮਿਸ ਵੀ ਕਰ ਰਿਹਾ, ਉਸ ਨੂੰ ਯਾਦ ਵੀ ਕਰ ਰਿਹਾ ਆਪਣੀ ਧੀ ਨੂੰ। ਜੀ
ਬਿਲਕੁਲ ਨਵੀਨ, ਇੱਕ ਮਹਿਲਾ ਨੂੰ ਫਾਂਸੀ ਦੀ ਸਜ਼ਾ ਸੁਣਾ ਦੇਣਾ ਬੇਸ਼ੱਕ ਇਹ ਬਹੁਤ ਵੱਡਾ ਮਾਮਲਾ ਸੀਗਾ ਤੇ ਜਿਸ ਕਦਰ ਇਹ ਸਜ਼ਾ ਸੁਣਾਈ ਗਈ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਹੈ। ਕੀ ਇਹ ਪਰਿਵਾਰ ਹੁਣ ਇਸ ਫੈਸਲੇ ਤੇ ਸਹਿਮਤ ਹੀ ਹੈ?
ਬਿਲਕੁਲ ਪਰਿਵਾਰ ਪੂਰੀ ਤਰ੍ਹਾਂ ਸਹਿਮਤ ਹੈ, ਕਿਉਂਕਿ ਪਰਿਵਾਰ ਦੀ ਸ਼ੁਰੂ ਤੋਂ ਹੀ ਮੰਗ ਸੀ। ਜਦੋਂ ਇਹ ਕਤਲ ਹੋਇਆ ਸੀ, ਤੁਹਾਨੂੰ ਯਾਦ ਹੋਵੇਗਾ, ਅਸੀਂ ਇਹ ਖਬਰਾਂ ਨਸ਼ਰ ਕੀਤੀਆਂ ਸੀ ਔਰ ਲਗਾਤਾਰ ਪਰਿਵਾਰ ਇਸ ਨੂੰ ਲੈ ਕੇ ਇਹੀ ਆਖ ਰਿਹਾ ਸੀ, ਕਿਉਂਕਿ ਜਦੋਂ ਅਸੀਂ ਖਬਰ ਨਸ਼ਰ ਕਰਦੇ ਸੀ ਤਾਂ ਉਹ ਇਹੀ ਆਖਦੇ ਸੀ ਕਿ ਇਹ ਇਸ ਦੋਸ਼ਣ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਸੋ ਆਸ ਨਹੀਂ ਸੀ, ਪਰ ਜਿਸ ਤਰ੍ਹਾਂ ਦੇ ਨਾਲ ਅਦਾਲਤ ਨੇ, ਕਿਉਂਕਿ ਇਸ ਦੇਸ਼ ਦੇ ਵਿੱਚ ਜਿਹੜੀ ਮਹਿਲਾ ਹੈ ਉਸ ਨੂੰ ਇਹ ਫਾਂਸੀ ਦੀ ਜਿਹੜੀ ਅੱਜ ਸਜ਼ਾ ਸੁਣਾਈ ਗਈ ਹੈ ਲੁਧਿਆਣਾ ਸੈਸ਼ਨ ਕੋਰਟ ਵੱਲੋਂ, ਇਹ ਕਾਫੀ ਵੱਡਾ ਫੈਸਲਾ ਅਦਾਲਤ ਦਾ ਔਰ ਪਰਿਵਾਰ ਮੁਤਾਬਕ ਉਹ ਪੂਰੀ ਤਰ੍ਹਾਂ ਸੰਤੁਸ਼ਟ ਨੇ, ਕਿਉਂਕਿ ਇਹ ਫਾਂਸੀ ਜਿਹੜੀ ਦਿੱਤੀ ਗਈ ਹੈ ਇਹ ਇਸ ਤੋਂ ਉਹ ਇਸ ਫੈਸਲੇ ਤੋਂ ਸੰਤੁਸ਼ਟ ਨੇ। ਅਗਰ ਅਗਰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਤਾਂ ਪਰਿਵਾਰ 'ਚ ਰੋਸ ਜ਼ਰੂਰ ਹੁੰਦਾ, ਪਰ ਅਦਾਲਤ ਦਾ ਇਸ ਫੈਸਲੇ ਦਾ welcome ਕੀਤਾ ਪਰਿਵਾਰ ਨੇ ਔਰ ਅੱਖਾਂ ਦੇ ਵਿੱਚ ਹੰਝੂ ਲੈ ਕੇ ਅੱਜ ਉਹਨਾਂ ਤਸਵੀਰਾਂ ਦੇ ਨਾਲ, ਆਪਣੀ ਧੀ ਦੀਆਂ ਤਸਵੀਰਾਂ ਨਾਲ ਹੱਥਾਂ 'ਚ ਫੜ ਕੇ ਅਦਾਲਤ ਦੇ ਬਾਹਰ ਪਹਿਲੇ ਹੀ ਉਹ ਉਸ ਨੂੰ ਯਾਦ ਵੀ ਕਰ ਰਹੇ ਨੇ, ਅੱਖਾਂ ਦੇ ਵਿੱਚ ਹੰਝੂ ਹੈ। ਇਹ ਜਿਹੜਾ ਤਸਵੀਰ ਹੈ ਪੂਰੀ ਤਰ੍ਹਾਂ ਇਹ ਇਸ ਨੂੰ ਬਿਆਨ ਕਰਨਾ ਬੜਾ ਮੁਸ਼ਕਲ ਹੈ, ਕਿਉਂਕਿ ਇਹ ਬੜੀ ਭਾਵੁਕ ਤਸਵੀਰਾਂ ਨੇ ਅੱਜ ਦੀਆਂ ਅਦਾਲਤ ਦੇ ਬਾਹਰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮੈਂ ਦੇਖ ਰਿਹਾ ਵਾਂ, ਚਾਹੇ ਦਿਲਰੋਜ਼ ਦੀ ਮਾਂ ਹੈ, ਚਾਹੇ ਉਸਦੇ ਪਿਤਾ ਨੇ, ਕਿਉਂਕਿ ਪਿਤਾ ਉਸਦੇ ਪੁਲਿਸ ਮੁਲਾਜ਼ਮ ਨੇ ਔਰ ਜਿਹੜੇ ਬਾਕੀ ਪਰਿਵਾਰਕ ਮੈਂਬਰ ਹੈ, ਚਾਹੇ ਜਿੰਨੇ ਵੀ ਪਰਿਵਾਰ ਸੀ ਦਿਲਰੋਜ਼ ਦੇ, ਚਾਹੇ ਨਾਨਕੇ ਵੱਲੋਂ ਹੈ, ਦਾਦਕੇ ਵੱਲੋਂ, ਸਾਰੇ ਅਦਾਲਤ ਦੇ ਬਾਹਰ ਅੱਜ ਇਸ ਫੈਸਲੇ ਦਾ ਇੰਤਜ਼ਾਰ ਕਰ ਰਹੇ ਸੀ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਫੈਸਲਾ ਆਇਆ, ਅੱਖਾਂ ਦੇ ਵਿੱਚ ਹੰਝੂ ਹੈ ਪੂਰੇ ਪਰਿਵਾਰ ਦੇ, ਇੱਕ ਪਾਸੇ ਹੰਝੂ ਹੈ, ਉਹ ਦਰਦ ਹੈ ਜਿਹੜੀ ਧੀ ਉਹਨਾਂ ਦੇ ਵਿੱਚ ਅੱਜ ਨਹੀਂ ਹੈ ਔਰ ਦੂਸਰੇ ਪਾਸੇ ਉਹ ਖੁਸ਼ੀ ਹੈ ਜਿਹੜੇ ਅਦਾਲਤ ਨੇ ਇਹ ਫੈਸਲਾ ਸੁਣਾਇਆ। ਜੀ
ਬਿਲਕੁਲ ਬਿਲਕੁਲ, ਇਹ ਫੈਸਲਾ ਬੇਸ਼ੱਕ ਆਪਣੇ ਆਪ ਦੇ ਵਿੱਚ ਉਹਨਾਂ ਦੇ ਲਈ ਇਨਸਾਫ ਦੀ ਗੁਹਾਰ ਹੁਣ ਪੂਰੀ ਕਰਦਾ ਵਿਖਾਈ ਦਿੱਤਾ ਹੈ। ਤਾਂ ਹਾਲਾਂਕਿ ਇਹ ਤਸਵੀਰ ਵੀ ਵੇਖਣ ਨੂੰ ਮਿਲ ਰਹੀ ਹੈ, ਲਗਾਤਾਰ ਹੁਣ ਭਾਵੁਕ ਹੁੰਦੇ ਵੀ ਨਜ਼ਰ ਆ ਰਹੇ ਨੇ।
ਬਿਲਕੁਲ, ਇੱਕ ਇੱਕ ਤਸਵੀਰ ਅਜਿਹੀ ਵੀ ਆਈ ਕਿਉਂਕਿ ਜਦੋਂ ਇਹ ਫੈਸਲਾ ਅਦਾਲਤ ਤੋਂ ਬਾਹਰ ਜਦੋਂ ਇੱਕਦਮ ਪਤਾ ਲੱਗਿਆ ਕਿ ਜੱਜ ਨੇ ਫੈਸਲਾ ਸੁਣਾ ਦਿੱਤਾ, ਜਦੋਂ ਮੀਡੀਆ ਦੇ ਸਾਹਮਣੇ ਉਸ ਦੇ ਪਿਤਾ Dilrose ਦੇ ਉਸ ਦੀ ਮਾਤਾ ਜਦੋਂ ਬਾਹਰ ਆਏ ਤਾਂ ਜਿਹੜਾ ਵਕੀਲ ਹੈ ਪੁਰਕਾਰ ਸਿੰਘ ਘੁੰਮਣ, ਜਿਹੜੇ ਵਕੀਲ ਇਸ ਪੂਰੇ ਇਸ ਕਤਲ ਮਾਮਲੇ ਦੇ ਵਿੱਚ ਅੰਦਰ ਲੜ ਰਹੇ ਸੀ ਇਸ ਪਰਿਵਾਰ ਵੱਲੋਂ, ਉਹ ਉਹਨਾਂ ਦੇ ਪੈਰ ਇਸ ਪਰਿਵਾਰ ਨੇ ਫੜ ਲਏ ਔਰ ਇਸ ਫੈਸਲੇ ਨੂੰ ਪੂਰੀ ਤਰ੍ਹਾਂ welcome ਕੀਤਾ, ਕਿਉਂਕਿ ਇਹ ਫੈਸਲਾ ਲਗਾਤਾਰ ਪਰਿਵਾਰ ਇਹੀ ਆਖ ਰਿਹਾ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਸੋ ਅੱਜ ਪਰਿਵਾਰ ਇੱਕ ਪਾਸੇ ਪੂਰੀ ਤਰ੍ਹਾਂ ਰਾਹਤ ਵੀ ਮਹਿਸੂਸ ਕਰ ਰਿਹਾ, ਪਰ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੀ ਇੱਕ ਧੀ ਨੂੰ ਬੜੀ ਬੇਰਹਿਮੀ ਦੇ ਨਾਲ, ਢਾਈ ਸਾਲ ਦੀ ਉਸ ਦੀ ਉਮਰ ਸੀ, ਉਸ ਨੂੰ ਕਤਲ ਕਰ ਦਿੱਤਾ ਗਿਆ, ਇਹ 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 ਪਰਿਵਾਰ ਦੇ ਵਿੱਚ ਨਾ ਘਾਟਾ ਪੂਰਾ ਹੋਣ ਵਾਲਾ ਘਾਟਾ ਔਰ ਪਰਿਵਾਰ ਉਸ ਨੂੰ ਸਦਾ ਯਾਦ ਕਰਦਾ ਰਹੇਗਾ। ਪਰ ਇਸ ਫੈਸਲੇ ਨੂੰ ਲੈ ਕੇ ਪਰਿਵਾਰ ਪੂਰੀ ਤਰ੍ਹਾਂ ਸੰਤੁਸ਼ਟ ਹੈ ਔਰ ਆਪਣੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਅੱਜ ਪਰਿਵਾਰ ਅਦਾਲਤ ਦੇ ਬਾਹਰ ਕੋਰਟ ਦਾ ਵੀ ਧੰਨਵਾਦ ਕਰ ਰਿਹਾ ਔਰ ਉਹਨਾਂ ਵਕੀਲਾਂ ਦਾ ਵੀ ਧੰਨਵਾਦ ਕਰ ਰਿਹਾ ਜਿਹੜੇ ਵਕੀਲ ਇਸ ਪੂਰੀ ਲੜਾਈ ਨੂੰ ਲੜ ਰਹੇ ਸੀ। ਜੀ
ਬਿਲਕੁਲ ਨਵੀਨ, ਜਿਸ ਕਦਰ ਇੱਕ ਮਾਂ ਹੋਣ ਦੇ ਨਾਤੇ ਖੁਦ ਹੀ ਇੱਕ ਮਹਿਲਾ, ਇੱਕ ਮਾਂ ਦੇ ਵੱਲੋਂ ਇਸ ਕਾਰੇ ਨੂੰ ਅੰਜਾਮ ਦਿੱਤਾ ਗਿਆ, ਹਾਲਾਂਕਿ ਦੋ ਸਾਲ ਲੰਬੇ ਵਕਫੇ ਤੋਂ ਬਾਅਦ ਇਸ ਇਨਸਾਫ ਮਿਲਿਆ। ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਵੀ ਕਾਫੀ ਨਾ ਨਾ ਪੂਰਾ ਹੋਣ ਵਾਲਾ ਘਾਟਾ ਵੀ ਹੈ ਇੱਕ ਪਾਸੇ, ਤਾਂ ਇੱਕ ਪਾਸੇ ਥੋੜੀ ਜਿਹੀ ਖੁਸ਼ੀ ਵੀ ਵੇਖਣ ਨੂੰ ਮਿਲ ਸਕਦੀ ਹੈ ਕਿ ਇਨਸਾਫ ਆਖਿਰਕਾਰ ਪਹਿਲੀ ਵਾਰ ਜੋ ਕਿ ਐਡਾ ਵੱਡਾ ਫੈਸਲਾ ਸੁਣਾਇਆ ਗਿਆ।
ਆ ਦੇਖੋ, ਇਹ ਅਗਰ ਪੂਰੇ ਮਾਮਲੇ ਤੇ ਝਾਤ ਮਾਰੀਏ ਤਾਂ ਤੁਹਾਨੂੰ ਯਾਦ ਹੋਵੇਗਾ ਕਿ ਅਠਾਈ ਨਵੰਬਰ ਵੀਹ ਸੌ ਇੱਕੀ ਨੂੰ ਕਿਉਂਕਿ ਇੱਕ ਪੜੋਸਨ ਨੀਲਮ, ਜਿਸ ਨੂੰ ਅੱਜ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਉਹ ਘਰੋਂ ਇੱਕ ਢਾਈ ਸਾਲ ਦੀ ਬੱਚੀ ਨੂੰ ਕਿਡਨੈਪ ਕਰਕੇ ਕਿਸੇ ਬਹਾਨੇ ਦੇ ਨਾਲ ਆਪਣੇ ਐਕਟਿਵਾ ਤੇ ਉਸ ਨੂੰ ਘਰੋਂ ਲੈ ਜਾਂਦੀ ਹੈ। ਉਹ ਅਕਸਰ ਘਰ ਦੇ ਵਿੱਚ ਆਉਂਦੀ ਸੀ ਪਰਿਵਾਰ ਦੇ ਵਿੱਚ ਔਰ ਕੋਈ ਪੁਰਾਣੀ ਰੰਜਿਸ਼ ਉਹ ਦੇ ਕਾਰਨ ਇਹ ਸਾਰਾ ਮਾਮਲਾ ਇਹ ਕਤਲ ਹੋਇਆ, ਕਿਉਂਕਿ ਉਸ ਔਰਤ ਦੇ ਦਿਲ ਦੇ ਵਿੱਚ ਉਸ ਵੇਲੇ ਪੂਰੀ ਤਰ੍ਹਾਂ ਜਿਹੜਾ ਢਾਈ ਸਾਲ ਦੀ Dilrose ਨੂੰ ਕਤਲ ਕਰਨ ਦੀ ਪੂਰੀ ਪਲੈਨਿੰਗ ਸੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹ ਐਕਟਿਵਾ ਤੇ ਸਵਾਰ ਹੋ ਕੇ ਉਹ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ ਕਿ ਉਹ ਐਕਟਿਵਾ ਤੇ ਲੈ ਕੇ ਜਾ ਰਹੀ ਹੈ। ਕਤਲ ਕਰਨ ਤੋਂ ਬਾਅਦ ਉਹ ਔਰਤ ਨੀਲਮ ਦੋਸ਼ੀ, ਜਿਸ ਨੂੰ ਅੱਜ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਉਹ ਆਪਣੇ ਘਰ ਦੇ ਵਿੱਚ ਵਾਪਸ ਉਸੇ ਤਰ੍ਹਾਂ ਆ ਜਾਂਦੀ ਹੈ ਜਦੋਂ Dilrose ਦਾ ਕਤਲ ਕਰਕੇ ਇੱਕ ਜ਼ਮੀਨ ਦੇ ਵਿੱਚ ਦੱਬ ਕੇ ਜਲੰਧਰ ਬਾਈਪਾਸ ਦੇ ਕੋਲ ਇੱਕ ਪਲਾਟ ਦੇ ਵਿੱਚ ਦੱਬ ਕੇ ਉਹ ਵਾਪਸ ਆਉਂਦੀ ਹੈ ਔਰ ਪੁਲਿਸ ਜਦੋਂ ਪੂਰੇ ਮਾਮਲੇ ਦੀ ਛਾਣਬੀਨ ਕਰਦੀ ਹੈ ਤਾਂ ਉਸੇ ਦੋਸ਼ਣ ਦਾ ਇੱਕ ਜਿਹੜਾ ਛੋਟਾ ਮੁੰਡਾ ਉਹ ਕਿਧਰੇ ਪੁਲਿਸ ਗਲੀ ਦੇ ਵਿੱਚ ਆਖ ਦਿੰਦਾ ਕਿ ਮੇਰੀ ਮਾਂ ਉਸ Dilrose ਨੂੰ ਆਪਣੇ ਸਕੂਟਰੀ ਤੇ ਬਿਠਾ ਕੇ ਲੈ ਗਈ ਹੈ। ਸੋ ਇਹ ਪੂਰਾ ਮਾਮਲਾ ਉਸ ਵੇਲੇ ਸਾਹਮਣੇ ਆਉਂਦਾ ਹੈ ਔਰ ਉਸ ਵੇਲੇ ਪੁਲਿਸ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲਦੀ ਹੈ, ਉਸ ਇਸ ਦੋਸ਼ਣ ਕੋਲੋਂ ਪੁੱਛਗਿੱਛ ਕਰਦੀ ਆ ਔਰ ਉਸ ਤੋਂ ਬਾਅਦ ਉਹ ਜਿਹੜੀ ਜਗ੍ਹਾ ਤੇ Dilrose ਨੂੰ ਦੱਬਿਆ ਸੀ ਕਤਲ ਕਰਨ ਤੋਂ ਬਾਅਦ, ਉੱਥੇ ਪੁਲਿਸ ਉਸ ਨੂੰ ਲੈ ਕੇ ਜਾਂਦੀ ਹੈ। ਉੱਥੋਂ ਉਸ ਦੀ ਮਾਸੂਮ ਦੀ ਲਾਸ਼ ਮਿਲਦੀ ਹੈ, ਬੜੀ ਬੇਰਹਿਮੀ ਦੇ ਨਾਲ ਸਿਰ ਦੇ ਉੱਤੇ ਪੱਥਰ ਮਾਰ ਕੇ ਉਸ ਤੋਂ ਬਾਅਦ ਉਸ ਨੂੰ ਕਤਲ ਕਰ ਦਿੱਤਾ ਜਾਂਦਾ, ਉਸ ਨੂੰ ਜ਼ਮੀਨ ਦੇ ਵਿੱਚ ਦੱਬ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਪੁਲਿਸ ਡੈੱਡ ਬੋਡੀ ਰਿਕਵਰ ਕਰਦੀ ਹੈ। ਉਸ ਤੋਂ ਬਾਅਦ ਇਹ ਮਾਮਲਾ ਪੂਰੀ ਤਰ੍ਹਾਂ ਅਸੀਂ ਨਸ਼ਰ ਵੀ ਕੀਤਾ ਸੀ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲੇ ਦੇ ਵਿੱਚ ਫੈਸਲਾ ਆਇਆ, ਤਕਰੀਬਨ ਵੀਹ ਸੌ ਇੱਕੀ ਦਾ ਇਹ ਮਾਮਲਾ, ਅੱਜ ਵੀਹ ਸੌ ਚੌਵੀ ਹੈ, ਕਿਉਂਕਿ ਪਰਿਵਾਰ ਬੜੇ ਲੰਬੇ ਸਮੇਂ ਤੋਂ ਇਹ ਇੰਤਜ਼ਾਰ ਕਰ ਰਿਹਾ ਸੀ ਕਿ ਜਿਹੜੀ ਦੋਸ਼ਣ ਨੀਲਮ ਹੈ ਉਸ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਸੋ ਅੱਜ ਅਦਾਲਤ ਨੇ ਇਹ ਫੈਸਲਾ ਸੁਣਾ ਦਿੱਤਾ ਔਰ ਇਸ ਫੈਸਲੇ ਤੋਂ ਬਾਅਦ ਪਰਿਵਾਰ ਪੂਰੀ ਤਰ੍ਹਾਂ ਅਦਾਲਤ ਦਾ welcome ਕਰ ਰਿਹਾ, ਉਹਨਾਂ ਵਕੀਲਾਂ ਦਾ welcome ਕਰ ਰਿਹਾ, ਪਰ ਰੋ ਰੋ ਕੇ ਅੱਜ ਪਰਿਵਾਰ ਦਾ ਅਦਾਲਤ ਦੇ ਬਾਹਰ ਬੁਰਾ ਹਾਲ ਹੈ, ਕਿਉਂਕਿ ਇਹ ਤਸਵੀਰਾਂ ਨਾ
ਬਿਲਕੁਲ ਬਿਲਕੁਲ ਨਵੀਨ, ਤੁਸੀਂ ਬਣੇ ਰਹੋ ਫਿਲਹਾਲ ਸਾਡੇ ਨਾਲ। ਤਾਂ ਕੀ ਕੁਝ ਵਕੀਲ ਦੇ ਵੱਲੋਂ ਕਿਹਾ ਗਿਆ ਇਸ ਬਾਬਤ, ਇੱਕ ਵਾਰ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਫਾਈਨਲੀ ਜੱਜ ਸਾਹਿਬ ਨੇ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ, ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲਾਈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ, ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚਿਆਂ ਵਾਂਗੂ ਨੇ ਸਾਰੇ ਸਾਰੇ।
ਤਾਂ ਦੱਸ ਦਈਏ ਤਾਂ ਦੱਸ ਦਈਏ ਕਿ ਇੱਥੇ ਲੁਧਿਆਣਾ ਕੋਰਟ ਦੇ ਵੱਲੋਂ ਆਖਿਰਕਾਰ ਹੁਣ ਫੈਸਲਾ ਸੁਣਾ ਦਿੱਤਾ ਗਿਆ ਹੈ। ਤਾਂ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਮਾਸੂਮ Dilrose ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਲਗਾਤਾਰ ਸਾਡੇ ਸਹਿਯੋਗੀ ਨਵੀਨ ਸਾਡੇ ਨਾਲ ਬਣੇ ਹੋਏ ਨੇ। ਜੀ ਨਵੀਨ, ਆਖਿਰਕਾਰ ਵਕੀਲ ਦੇ ਵੱਲੋਂ ਵੀ ਕਿਹਾ ਗਿਆ ਜਦ ਤੱਕ ਆਖਰੀ ਸਾਹ ਨਹੀਂ ਨਿਕਲ ਜਾਂਦੇ ਉਦੋਂ ਤੱਕ ਲਾਸ਼ ਜੋ ਕੀ ਹੈ ਉਹ ਲਟਕੀ ਰਹੇਗੀ। ਇਹ ਕੀ ਕੀ ਕੁਝ ਹੋਰ ਵਕੀਲ ਦੇ ਵੱਲੋਂ ਕਿਹਾ ਗਿਆ?
ਉਹ ਦੇਖੋ ਬਿਲਕੁਲ, ਕਿਉਂਕਿ ਇਹ ਇਹ ਜਿਹੜਾ ਅਦਾਲਤ ਦਾ ਫੈਸਲਾ ਹੈ ਇਤਿਹਾਸਿਕ ਫੈਸਲਾ ਹੈ, ਕਿਉਂਕਿ ਅਦਾਲਤ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਫਾਂਸੀ ਇਸ ਦੋਸ਼ਣ ਨੂੰ ਦਿੱਤੀ ਜਾਵੇ, ਦਿੱਤੀ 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 ਗਈ ਹੈ ਔਰ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਜਦ ਤੱਕ ਉਸ ਦੀ ਜਾਨ ਨਹੀਂ ਨਿਕਲਦੀ ਤਦ ਤੱਕ ਉਹ ਫਾਂਸੀ ਤੇ ਇਸੇ ਤਰ੍ਹਾਂ ਲਟਕੀ ਰਹੇਗੀ। ਸੋ ਇਹ ਇਹ ਪੂਰਾ ਜਿਹੜਾ ਮਾਮਲਾ ਸੁਣਾਇਆ ਗਿਆ, ਕਿਉਂਕਿ ਪਰਿਵਾਰ ਜਦੋਂ ਅਦਾਲਤ ਤੋਂ ਬਾਹਰ ਆਂਦਾ ਉਹ ਤਸਵੀਰ ਬਿਆਨ ਕਰਨਾ ਆਪਣੇ ਆਪ ਦੇ ਵਿੱਚ ਬੜਾ ਮੁਸ਼ਕਲ ਹੈ, ਅੱਖਾਂ ਦੇ ਵਿੱਚ ਹੰਝੂ ਲੈ ਕੇ ਜਦੋਂ ਪਰਿਵਾਰ ਬਾਹਰ ਆਂਦਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਵਕੀਲ ਵਕੀਲਾਂ ਨੇ ਪੂਰੀ ਲੰਬੀ ਲੜਾਈ ਲੜੀ ਔਰ ਪੂਰੇ ਪੂਰੀ ਕੋਸ਼ਿਸ਼ ਕੀਤੀ ਕਿ ਕਿਉਂਕਿ ਇਹ ਢਾਈ ਸਾਲ ਦੀ ਬੱਚੀ ਦਾ ਕਤਲ ਕਰ ਦੇਣਾ ਇਹ ਇਹ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਨਹੀਂ, ਕਿਉਂਕਿ ਇਹ ਪੂਰੀ ਜਦੋਂ ਖਬਰ ਨਸ਼ਰ ਕੀਤੀ ਸੀ ਜਿੰਨੇ ਵੀ ਲੋਕ ਸੀ ਉਹਨਾਂ ਨੇ ਇਹੀ ਆਖਿਆ ਸੀ ਕਿ ਇਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਪਰ ਅੱਜ ਫੈਸਲਾ ਆ ਗਿਆ, ਅੱਜ ਅਦਾਲਤ ਨੇ ਜ਼ਰੂਰ ਫੈਸਲਾ ਸੁਣਾ ਦਿੱਤਾ ਔਰ ਇਹ ਫੈਸਲਾ ਆਪਣੇ ਆਪ ਦੇ ਵਿੱਚ ਅਦਾਲਤ ਵੱਲੋਂ ਇਤਿਹਾਸਿਕ ਫੈਸਲਾ ਔਰ ਕਾਫੀ ਵੱਡਾ ਫੈਸਲਾ, ਪਰਿਵਾਰ ਪੂਰੀ ਤਰ੍ਹਾਂ ਇਸ ਫੈਸਲੇ ਤੋਂ ਸੰਤੁਸ਼ਟ ਹੈ। ਜੀ
ਬਿਲਕੁਲ ਨਵੀਨ, ਬਹੁਤ ਵੱਡਾ ਤੇ ਇਤਿਹਾਸਿਕ ਫੈਸਲਾ ਹੈ। ਆਖਿਰਕਾਰ ਇੱਕ ਮਹਿਲਾ ਨੂੰ ਫਾਂਸੀ ਦੀ ਸਜ਼ਾ ਸੁਣਾ ਦੇਣਾ ਤੇ ਆਪ ਇੱਕ ਮਾਂ ਹੋਣਾ ਜਿਸ ਦੇ ਵੱਲੋਂ ਇਹ ਕਾਰਾ ਕਰ ਦਿੱਤਾ ਗਿਆ ਹੈ। ਇਸ ਬਾਬਤ ਮਾਤਾ ਪਿਤਾ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਦੇਖੋ, Dilrose ਦੇ ਜਿਹੜੇ ਪਿਤਾ ਨੇ, ਉਹ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਕਿਉਂਕਿ ਅੱਖਾਂ ਦੇ ਵਿੱਚ ਹੰਝੂ ਲੈ ਕੇ ਜਦੋਂ ਉਹਨਾਂ ਨੇ ਇਹ ਇਸ ਫੈਸਲੇ ਬਾਰੇ ਜ਼ਿਕਰ ਕੀਤਾ ਕਿ ਉਹ ਕੋਰਟ ਦੇ ਵਿੱਚ ਅਦਾਲਤ ਦੇ ਅੰਦਰ ਖੜੇ ਸੀ, ਕਿਉਂਕਿ ਪਿਛਲੇ ਦੋ ਤਿੰਨ ਦਿਨ ਤੋਂ ਇਹ ਲਗਾਤਾਰ ਤਰੀਕਾਂ ਪੈ ਰਹੀਆਂ ਸੀ। ਅੱਜ ਉਹ ਜਦੋਂ ਅਦਾਲਤ ਦੇ ਅੰਦਰ ਖੜੇ ਸੀ ਤਾਂ ਜਦੋਂ ਜੱਜ ਨੇ ਆਪਣੀ ਕਲਮ ਦੇ ਨਾਲ ਇਹ ਫੈਸਲਾ ਸੁਣਾਇਆ, ਉਸ ਤੋਂ ਬਾਅਦ ਅਦਾਲਤ ਦੇ ਅੰਦਰ ਹੀ ਦਿਲਰੋਜ਼ ਦੇ ਜਿਹੜੇ ਪਿਤਾ ਹੈ ਉਹ ਜ਼ਮੀਨ ਤੇ ਲੰਮੇ ਪੈ ਗਏ ਔਰ ਔਰ ਜਿਹੜੇ ਵਕੀਲ ਸੀ, ਜਿਹੜੇ ਵਕੀਲ ਲੜਾਈ ਲੜ ਰਹੇ ਸੀ, ਉਹਨਾਂ ਦੇ ਪੈਰ ਫੜਨ ਲੱਗ ਪਏ, ਕਿਉਂਕਿ ਇਹ ਇਹ ਬੜੀਆਂ ਇਮੋਸ਼ਨਲ ਤਸਵੀਰਾਂ ਨੇ, ਬੜੀਆਂ ਭਾਵੁਕ ਤਸਵੀਰਾਂ ਨੇ। ਇਹ ਇਹ ਆਪਣੇ ਆਪ ਦੇ ਵਿੱਚ ਇੱਕ ਪਿਓ ਔਰ ਔਰ ਇੱਕ ਮਾਂ ਦੇ ਉੱਤੇ ਆਪਣੇ ਢਾਈ ਸਾਲ ਦੇ ਬੱਚੇ ਨੂੰ ਕਤਲ ਕੀਤਾ ਹੋਵੇ, ਉਹ ਉਹਨਾਂ ਤੇ ਕੀ ਗੁਜ਼ਰਦੀ ਹੋਏਗੀ, ਉਹਨਾਂ ਦੇ ਦਿਲ ਦੇ ਵਿੱਚ ਕਿੰਨਾ ਦਰਦ ਹੋਵੇਗਾ। ਉਸ ਦਰਦ ਨੂੰ ਬਿਆਨ ਕਰਨਾ ਆਪਣੇ ਆਪ ਦੇ ਵਿੱਚ ਉਹਨਾਂ ਮਾਂ ਪਿਓ ਦੇ ਉੱਤੇ ਜੋ ਬੀਤ ਰਹੀ ਸੀ ਪਿਛਲੇ ਵੀਹ ਸੌ ਇੱਕੀ ਤੋਂ ਲੈ ਕੇ ਹੁਣ ਤੱਕ, ਉਹ ਉਹ ਬਿਆਨ ਕਰਨਾ ਬੜਾ ਮੁਸ਼ਕਲ ਹੈ, ਕਿਉਂਕਿ ਅੱਜ ਚਾਹੇ ਅਦਾਲਤ ਦਾ ਫੈਸਲਾ ਆ ਗਿਆ, ਇੱਕ ਪਾਸੇ ਦਿਲ ਦੇ ਵਿੱਚ ਰਾਹਤ ਵੀ ਹੋਏਗੀ ਮਾਂ ਪਿਓ ਦੇ, ਉਸ ਪਿਓ ਦੇ, ਉਸ ਮਾਂ ਦੇ, ਕਿਉਂਕਿ ਢਾਈ ਸਾਲ ਦਾ ਬੱਚਾ ਹੋਵੇ ਉਹ ਔਰ ਉਸ ਨੂੰ ਇਸ ਤਰ੍ਹਾਂ ਦੇ ਨਾਲ ਕਤਲ ਕਰ ਦੇਣਾ ਇੱਕ ਪੜੋਸਨ ਵੱਲੋਂ, ਉਹ ਆਪਣੇ ਆਪ ਦੇ ਵਿੱਚ ਬੜਾ ਦਰਦ ਜਿਹੜਾ ਹੈ, ਉਹ ਗੁੱਸਾ ਵੀ ਸੀ ਅੰਦਰ ਕਿ ਇਹ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸਾਡੀ ਪੂਰੀ ਤਰ੍ਹਾਂ ਗੱਲਬਾਤ ਹੋਈ ਔਰ ਪੂਰੀ ਤਰ੍ਹਾਂ ਇਸ ਫੈਸਲੇ ਦਾ welcome ਕੀਤਾ ਪਰਿਵਾਰ ਨੇ।
ਬਿਲਕੁਲ ਬਿਲਕੁਲ ਨਵੀਨ, ਬਿਲਕੁਲ ਨਵੀਨ, ਜਿਸ ਕਦਰ ਇਹ ਫੈਸਲਾ ਆਇਆ ਤਾਂ ਇਸ ਤੇ ਸਮਾਜ ਦਾ ਵੀ ਕਾਫੀ ਅਸਰ ਵੇਖਣ ਨੂੰ ਮਿਲੇਗਾ।
ਔਰ
ਤਾਂ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਮੈਂ ਨਹੀਂ, ਮੇਰੇ ਤੋਂ ਇਜਾਜ਼ਤ ਤੇ ਤੁਸੀਂ ਬਣੇ ਰਹੋ PTC News ਦੇ ਨਾਲ।